ਉਹ ਬਹਿ ਜਾ 2 ਮਿੰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡੀ ਆਪਣੀ ਨੀਤੂ ਰੰਧਾਵਾ ਬੀਨ ਸਿੱਖ ਵਾਲੀ, ਤੇ ਮੈਂ ਚੱਲੀ ਸੀ ਸ਼ੂਟ ਤੇ ਬੀਨ ਸਿੱਖ ਵਾਲਿਆਂ ਕੋ, ਤੇ ਮੇਰਾ ਅਚਾਨਕ ਆ ਗਿਆ ਭਰਾ, ਤੇ ਟਾਈਮ ਵੇਖ ਲਓ ਵੱਜ ਗਏ 10 ਤੇ ਮੈਂ ਹੋ ਗਈ ਆ ਲੇਟ। ਤੇ ਮੈਨੂੰ ਕਹਿੰਦਾ ਆ ਕਿ ਫਟਾਫਟ ਮੈਨੂੰ ਚਾਹ ਪਹਿਲੇ ਪਿਆ, ਠੰਡ ਬੜੀ ਆ। ਤੇ ਮੈਂ ਕਿਹਾ ਵੀ ਮੈਨੂੰ ਫਿਰ ਛੱਡ ਕੇ ਵੀ ਤੈਨੂੰ ਆਉਣਾ ਪੈਣਾ ਆ, ਮੈਂ ਲੇਟ ਹੋ ਗਈ ਅੱਗੇ ਹੀ ਬਹੁਤ ਜ਼ਿਆਦਾ। ਤੇ ਅੱਜ ਮੈਂ ਉੱਠੀ ਵੀ ਲੇਟ ਸੀ ਤੇ ਬਹੁਤ ਲੇਟ ਹੋ ਗਈ ਆ। ਤੇ ਫਿਰ ਆ ਗਿਆ ਮੈਨੂੰ ਭਾਜੀ ਦਾ ਫੋਨ, ਮੈਸੇਜ ਆ ਗਿਆ ਬੀਨ ਸਿੱਖ ਵਾਲਿਆਂ ਦਾ ਵੀ ਕੱਲ ਵਾਲਾ ਹੀ ਸੂਟ ਲਿਆਉਣਾ, ਕੱਲ ਵਾਲੀ ਕੋਟੀ। ਤੇ ਮੈਂ ਕਿਹਾ ਵੀ ਹੁਣ ਨਹੀਂ ਮੈਂ ਕੱਪੜੇ ਲਾਹੁਣੇ, ਹੁਣ ਤੇ ਮੈਨੂੰ ਠੰਡ ਬੜੀ ਲੱਗਦੀ, ਮੈਂ ਨਹਾ ਨੂਹ ਲਿਆ। ਤੇ ਮੈਂ ਕਿਹਾ ਵੀ ਚੱਲ ਇਹੀ ਕੱਪੜੇ ਪਾ ਲੈਣੀ ਇਦਾਂ ਹੀ ਤੇ ਉੱਥੇ ਜਾ ਕੇ ਪਾ ਲਾਂਗੀ ਉਹਨਾਂ ਦਾ, ਕਿਉਂਕਿ ਮੈਸੇਜ ਵੀ ਜਿਹੜਾ ਲੇਟ ਹੀ ਆਇਆ ਸੀ ਥੋੜਾ। ਤੇ ਅਚਾਨਕ ਮੇਰਾ ਭਰਾ ਨੇ ਆ ਕੇ ਬੂਹਾ ਖੜਕਾਤਾ। ਮੈਂ ਕਿਹਾ ਤੂੰ ਕਿੱਧਰ ਆ ਗਿਆ ਹੁਣ, ਤੈਨੂੰ ਨਹੀਂ ਪਤਾ ਉੱਧਰ ਟਾਈਮ ਵੇਖ ਲਾ ਕਿੰਨਾ ਹੋ ਗਿਆ ਮੇਰਾ, ਤੇ ਮੈਂ ਜਾਣਾ ਆ ਕੰਮ ਤੇ। ਤੇ ਕਹਿੰਦਾ ਵੀ ਤੂੰ ਜਾਣਾ ਕੰਮ ਤੇ, ਮੈਂ ਤੈਨੂੰ ਛੱਡ ਆਵਾਂਗਾ, ਤੇ ਤੂੰ ਮੈਨੂੰ ਦੇ ਪਹਿਲੇ ਚਾਹ। ਮੈਂ ਕਿਹਾ ਚੱਲ ਤੈਨੂੰ ਚਾਹ ਪਿਆ ਦਿੰਨੀ ਆ ਪਹਿਲੇ। ਤੇ ਤੁਹਾਨੂੰ ਪਤਾ ਹੀ ਆ ਵੀ ਮੈਂ ਲਗਾਤਾਰ ਸ਼ੂਟ ਜਿਹੜੀ ਹੁੰਦੀ ਪਈ ਆ ਸਾਡੀ, ਤੇ ਮੈਨੂੰ ਜਾਣਾ ਪੈਂਦਾ ਆ। ਤੇ ਖਲਾਰੇ ਮੇਰੇ ਘਰ ਵੇਖ ਲਓ ਇਦਾਂ ਹੀ ਆ, ਇਦਾਂ ਹੀ ਸੁੱਟ ਕੇ ਚੱਲ ਜਾਣਾ ਤੇ ਸ਼ਾਮੀ ਆ ਕੇ ਐਨ ਸਫਾਈ ਕਰ ਲੈਣੀ ਆ। ਠੀਕ ਆ, ਤੇ ਤੁਸੀਂ ਮੇਰੇ ਚੈਨਲ ਤੇ Jas-filming ਤੇ ਵੇਖੋ ਜਾ ਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਦੀ ਆ ਵੀਡੀਓਜ਼ ਮੇਰੇ, ਵਲੌਗ ਵਗੈਰਾ। ਤੇ ਮੈਨੂੰ ਉਦਾਂ ਹੀ ਪਿਆਰ ਦਿਓ ਜਿੱਦਾਂ ਤੁਸੀਂ ਬੀਨ ਸਿੱਖ ਤੇ ਮੈਨੂੰ ਦਿੰਦੇ ਹੋ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।